ਮੇਰਾ ਨਾਮ ਪਰਮਜੀਤ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਜੰਮੂ ਤੋਂ ਆਏ ਹਾਂ।
ਹਾਂਜੀ।
ਅਤੇ ਅਸੀਂ 14 ਤਰੀਕ ਦਰਬਾਰ ਸਾਹਿਬ ਆਏ ਦੇ ਹਾਂ ਅਤੇ ਸੂਰਜ ਸਿੰਘ ਸਾਡੇ ਨਾਲ ਆਏ ਦਾ ਸੀ।
ਹਾਂਜੀ।
ਅਤੇ ਅਸੀਂ ਦਰਬਾਰ ਸਾਹਿਬ ਤੋਂ ਹੋ ਕੇ ਦੁਬਾਰਾ ਜੰਮੂ ਜਾ ਰਹੇ ਸੀ ਅਸੀਂ, ਅਤੇ 8:30 ਵਜੇ ਦਾ ਟਾਈਮ ਸੀ। ਬੱਸ ਸਟੈਂਡ ਤੋਂ ਇਹ ਬਾਥਰੂਮ ਗਿਆ, ਬਾਥਰੂਮ ਜਾਣ ਤੋਂ ਬਾਅਦ ਬੱਚਾ ਅੱਗੇ ਪਿੱਛੇ ਹੋ ਗਿਆ ਅਤੇ ਉਸ ਤੋਂ ਬਾਅਦ ਅਸੀਂ ਲੋੜਦੇ ਰਹੇ, ਕਾਫੀ ਦੇਰ ਲੋੜਦੇ ਰਹੇ ਤਾਂ ਸਾਨੂੰ ਬੱਚਾ ਲੱਭਿਆ। ਪੁਲਿਸ ਨੇ ਪੂਰੀ ਮਦਦ, ਪੂਰੀ ਹੈਲਪ ਕੀਤੀ ਸਾਡੀ ਕਿ ਕੈਮਰੇ ਤੋਂ ਕੈਮਰਾ, ਕੈਮਰੇ ਤੋਂ ਕੈਮਰਾ ਕਰਕੇ ਅੱਜ 3-4 ਦਿਨ ਹੋ ਗਏ ਪੂਰਾ ਅਸੀਂ ਕਵਰ ਕੀਤਾ ਹੋਇਆ। ਮਾਨਯੋਗ ਕਪਿਲ ਭਾਜੀ ਨੇ ਬਹੁਤ ਮਦਦ ਕੀਤੀ ਸਾਡੀ, ਪੂਰੀ ਟੀਮ ਨੇ, ਬੱਸ ਸਟੈਂਡ ਪੁਲਿਸ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਸਾਡੀ ਹੈ।
ਹੁਣ ਤਾਂ ਬੱਚਾ ਤੁਹਾਨੂੰ ਸੌਂਪਿਆ ਗਿਆ ਜੀ?
ਬੱਚਾ ਸੌਂਪਿਆ ਗਿਆ ਸਾਨੂੰ। ਸਾਡੇ ਬੱਚੇ ਦੇ ਫਾਦਰ ਸਾਹਿਬ ਸਾਡੇ ਨਾਲ ਆਏ, ਅਸੀਂ ਰੋਜ਼ ਡੇਲੀ ਜੰਮੂ ਆ।
ਠੀਕ, ਓਕੇ। ਆਏ ਆਪ?
ਜੰਮੂ ਤੋਂ ਆਏ।
ਹਾਂਜੀ, ਕਿਆ ਬਾਤ ਹੋਈ ਜੀ?
ਇਹ ਮੇਰੇ ਦੋਸਤ ਨਾਲ ਮੇਰਾ ਬੱਚਾ ਆਇਆ ਸੀ ਅੰਮ੍ਰਿਤਸਰ ਘੁੰਮਣ ਵਾਸਤੇ ਅਤੇ ਵਾਪਸੀ 'ਚ ਬੱਸ ਸਟੈਂਡ 'ਤੇ ਵਿਛੜ ਗਿਆ ਸੀ ਅਤੇ ਇਹਨਾਂ ਨੇ ਮੈਨੂੰ ਇਨਫੋਰਮ ਕੀਤਾ ਫਿਰ ਮੈਂ ਇਹਨਾਂ ਦੇ ਨਾਲ ਆਇਆ, ਸਾਡੀ ਪੰਜਾਬ ਪੁਲਿਸ ਦੇ ਕੋਲ ਆਏ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਇਹਨਾਂ 14 ਤਰੀਕ ਨੂੰ ਗੁਆਚਿਆ।
ਕਿੰਨੀ ਤਰੀਕ ਨੂੰ ਗਵਾਚਿਆ ਸੀ ਬੱਚਾ ਆਪਣਾ?
ਤੇ ਤੁਹਾਨੂੰ
14।
ਹਾਂਜੀ ਹਾਂਜੀ, ਮੈਨੂੰ ਉਹਨਾਂ ਨੇ ਫੋਨ ਕੀਤਾ।
ਉਸ ਵੇਲੇ ਪਤਾ ਲੱਗ ਗਿਆ ਸੀ ਕਿ ਬੱਚਾ
ਉਸ ਤੋਂ ਬਾਅਦ ਤੁਸੀਂ ਪੁਲਿਸ ਵਿੱਚ ਦਰਖਾਸਤ ਦਿੱਤੀ?
ਪੁਲਿਸ?
ਹਾਂਜੀ, ਦਰਖਾਸਤ ਦਿੱਤੀ ਸੀ ਅਤੇ ਇਹਨਾਂ ਦੇ ਨਾਲ ਮੈਂ ਰਿਹਾ, ਇਹ ਅਤੇ ਮੈਂ ਦੋਨੋਂ ਰੋਜ਼ ਅਪ ਡਾਊਨ ਕਰਦੇ ਰਹੇ ਅਤੇ
ਅੱਛਾ ਜੀ।
ਹਾਂਜੀ।
ਫਿਰ
ਤੇ ਹੁਣ ਤੁਹਾਨੂੰ ਬੱਚਾ ਪੁਲਿਸ ਲੱਭ ਗਿਆ ਤੇ ਪੁਲਿਸ ਨੇ ਤੁਹਾਨੂੰ ਸੌਂਪ ਦਿੱਤਾ?
ਬੱਚਾ ਮੈਂ ਸਾਨੂੰ ਲੱਭ ਗਿਆ ਸੋ ਬਹੁਤ ਬਹੁਤ ਸਹਾਇਤਾ ਕੀਤੀ ਉਹਨਾਂ ਨੇ, ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਸੀ।
ਪੁਲਿਸ ਵੱਲੋਂ ਪੂਰੀ ਸਹਾਇਤਾ ਕੀਤੀ ਗਈ ਤੁਹਾਡੀ?
ਓਕੇ।
ਦੇਖੋ ਜੀ, ਬੱਚੇ ਰੱਬ ਦਾ ਰੂਪ ਹੁੰਦੇ ਆ, ਠੀਕ ਹੈ। ਅਤੇ ਇਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਣੇ ਗਵਾਂਢੀਆਂ ਦੇ ਨਾਲ, ਜਿਹਨਾਂ ਨਾਲ ਬਹੁਤ ਪਿਆਰ ਸੀ ਇਹਨਾਂ ਦਾ, ਪਰਮਜੀਤ ਸਿੰਘ ਦੇ ਨਾਲ ਇਹ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਵਿਖੇ ਆਇਆ। ਅਤੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇਹ ਪਰਸੋਂ 14 ਤਰੀਕ ਨੂੰ ਵਾਪਸ ਜੰਮੂ ਜਾਣ ਵਾਸਤੇ ਬੱਸ ਸਟੈਂਡ 'ਤੇ ਆਏ ਆ। ਅਤੇ ਬੱਸ ਸਟੈਂਡ 'ਤੇ ਇਹ ਬੱਚਾ ਜਿਹੜਾ ਵਾ ਪਰਮਜੀਤ ਨੂੰ ਕਹਿ ਕੇ ਗਿਆ ਵੀ ਮੈਂ ਆਪਣਾ ਬਾਥਰੂਮ ਚੱਲਿਆ। ਅਤੇ ਉਸ ਤੋਂ ਬਾਅਦ ਬੱਚਾ ਜਿਹੜਾ ਬਾਥਰੂਮ ਤੋਂ ਬਾਅਦ ਇਹ ਬੰਨੇ ਕਹਿੰਦੇ ਬਾਥਰੂਮ ਸਾਹਮਣੇ ਹੀ ਆ, ਮੈਂ ਗਿਆ ਵਾਂ। ਇਹ ਪਤਾ ਨਹੀਂ ਬੱਚਾ ਬਾਹਰ ਇਹਦੇ ਕੀ ਦਿਮਾਗ 'ਚ ਆਇਆ, ਕੀ ਹੋਇਆ ਇਹਨੂੰ, ਕੀ ਭੁੱਲ ਗਿਆ। ਇਹ ਬੱਚਾ ਸਾਡੇ ਕੈਮਰੇ ਦੇ ਵਿੱਚ ਕੈਮਰੇ ਟੂ ਕੈਮਰਾ ਆਪਾਂ ਚੈੱਕ ਕੀਤਾ, ਉਸ ਦੇ ਵਿੱਚ ਇਹ ਬੱਚਾ ਬੱਸ ਸਟੈਂਡ ਤੋਂ ਬਾਹਰ ਚਲਾ ਗਿਆ। ਫਿਰ ਨੈਕਸਟ ਕੈਮਰੇ ਚੈੱਕ ਕੀਤੇ ਆ, ਫਿਰ ਇਹ ਬੱਚਾ ਜਿਹੜਾ ਵਾ ਇਹ ਚੱਲਦਾ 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 ਕੈਮਰੇ ਟੂ ਕੈਮਰੇ ਜਿਹੜੇ ਪ੍ਰਸ਼ਾਸਨ ਨੇ ਲਾਏ ਹੋਏ ਆ, ਠੀਕ ਹੈ। ਅਤੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਆ ਸਾਨੂੰ ਬਹੁਤ ਹਦਾਇਤਾਂ ਕਰਦੇ ਆ ਵੀ ਬੱਸ ਸਟੈਂਡ ਤੁਸੀਂ ਸਾਨੂੰ ਅਪੁਆਇੰਟ ਕੀਤਾ ਹੋਇਆ ਵਾ ਅਤੇ ਤੁਸੀਂ ਇੱਕ ਵਧੀਆ ਡਿਊਟੀ ਨੂੰ ਅੰਜਾਮ ਦੇਣਾ ਵਾ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਇੱਥੇ, ਠੀਕ ਹੈ। ਉਸ ਡਿਊਟੀ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਆਪਾਂ ਬੱਚੇ ਦੇ ਪਿੱਛਾ ਬਿਲਕੁਲ ਕੈਮਰੇ ਟੂ ਕੈਮਰਾ ਕਰਦੇ ਰਹੇ ਅਤੇ ਕੈਮਰਾ ਕਰਦੇ ਕਰਦੇ ਪਿੱਛਾ ਕਰਦੇ ਕਰਦੇ ਇਹ ਬੱਚਾ ਜਿਹੜਾ ਵਾ ਆਪਣਾ ਗੋਲਡਨ ਐਵਨਿਊ ਤੱਕ ਜਾ ਕੇ ਪਹਿਲਾਂ ਰੁਕ ਗਿਆ।
ਫਿਰ ਰੁਕਿਆ, ਲੈਫਟ ਹੋ ਗਿਆ। ਇਹ ਫਿਰ ਬੱਚਾ ਜਿਹੜਾ ਵਾ ਲੈਫਟ ਹੋ ਕੇ ਫਿਰ ਅਗਾਂਹ ਮੋਹਕਮਪੁਰੇ ਕਿਹੜੀ ਸਾਈਡ 'ਤੇ ਚਲਾ ਗਿਆ, ਇਹਦੇ ਬਾਰੇ ਸਾਨੂੰ ਪਤਾ ਨਹੀਂ ਲੱਗਿਆ। ਅਤੇ ਲੇਕਿਨ ਆਪਾਂ ਇਹ ਪਤਾ ਲੱਗ ਗਿਆ ਜਿੱਥੋਂ ਕੈਮਰਾ ਖਤਮ ਹੋ ਜਾਂਦਾ ਸੀਗਾ ਅਤੇ ਮੇਰੀ ਪੁਲਿਸ ਦੀ ਟੀਮ, ਬੱਸ ਸਟੈਂਡ ਚੌਂਕੀ ਦੀ ਟੀਮ ਸਾਰੀ ਇਸੇ ਕੰਮ 'ਚ ਜੁਟ ਗਈ ਸੀਗੀ। ਅਤੇ ਇਹ ਬੱਚਾ ਜਿਹੜਾ ਵਾ ਆਪਾਂ ਆਪਣੇ ਦੀ ਫੋਟੋ ਵੀ ਲੈ ਲਈਆਂ, ਇਹਨਾਂ ਦੇ ਫਾਦਰ ਸਾਹਿਬ ਕੋਲ ਫੋਟੋ ਨਹੀਂ ਸੀਗੀਆਂ ਕੋਈ ਮਿਲੀਆਂ ਇਹਨਾਂ ਦੀਆਂ ਬੱਚੇ ਦੀ, ਲੇਕਿਨ ਆਪਾਂ ਕੈਮਰੇ ਦੇ ਵਿੱਚੋਂ ਫੋਟੋ ਲੈ ਕੇ, ਫੋਟੋ ਬਣਾ ਕੇ ਆਪਾਂ ਜਿੰਨੇ ਵੀ ਥਰੀ ਵੀਲਰ ਵਾਲੇ ਆ, ਜਿੰਨਾ ਵੀ ਸਿਸਟਮ ਹੈ ਸਾਡਾ, ਆਪਾਂ ਸਾਰਿਆਂ ਨੂੰ ਸੋਰਸ ਆ, ਸਾਰਿਆਂ ਨੂੰ ਫੋਟੋਆਂ, ਪਤਾ ਨਹੀਂ ਇਹ 100 ਫੋਟੋ ਬਣਾ ਕੇ ਆਪਾਂ ਸਾਰਿਆਂ ਨੂੰ ਵੰਡ ਦਿੱਤੀ ਆਪਾਂ ਵੀ ਇਹ ਬੱਚਾ ਜਿਹੜਾ ਵਾ ਆਪਾਂ ਲੱਭਣਾ ਵਾ ਜਿਵੇਂ ਮਰਜ਼ੀ ਕਰਕੇ, ਵੀ ਸਾਡੀ ਨਗਰੀ 'ਚ ਆਇਆ ਵਾ, ਗੁੰਮ ਹੋ ਗਿਆ। ਅਤੇ ਇਸ ਬੱਚੇ ਨੂੰ ਆਪਾਂ ਅੱਜ ਰਿਕਵਰ ਕਰ ਲਿਆ ਵਾ। ਥਰੀ ਵੀਲਰ ਵਾਲਿਆਂ ਦੀ ਵੀ ਬੜੀ ਮਿਹਰਬਾਨੀ ਆ ਵੀ ਉਹਨਾਂ ਨੇ ਸਾਨੂੰ ਦੱਸਤਾ ਵੀ ਬੱਚਾ ਜਿਹੜਾ ਵਾ, ਜਿਹੜੇ ਬੱਚੇ ਜਿਹੜੇ ਇਹਨੂੰ ਘਰ ਲੈ ਗਏ ਸੀਗੇ, ਇਹਨੂੰ ਉਹਦਾ ਘਰ ਨਹੀਂ ਪਤਾ, ਜਿਹੜੇ ਆਪਣੇ ਘਰ ਲੈ ਗਏ ਸੀ, ਲੇਕਿਨ ਬੱਚਾ ਚੁਸਤ ਆ, ਬੱਚਾ ਬਾਹਰ ਆ ਗਿਆ ਘਰ ਤੋਂ, ਠੀਕ ਹੈ। ਘਰ ਆਉਣ ਵਾਸਤੇ ਫਿਰ ਇਹਨੇ ਕਿਸੇ ਥਰੀ ਵੀਲਰ ਵਾਲੇ ਨੂੰ ਵੇਖ ਲਿਆ ਵੀ ਫਿਰ ਇਹ ਘੁੰਮਦਾ ਪਿਆ ਵਾ ਗੋਲਡਨ ਐਵਨਿਊ ਦੇ ਬਾਹਰ ਗੇਟ ਉੱਤੇ, ਅਤੇ ਉਹਨੇ ਥਰੀ ਵੀਲਰ ਵਾਲਿਆਂ ਨੇ ਜਾ ਕੇ ਸਾਨੂੰ ਬੱਚੇ ਨੂੰ ਸਾਨੂੰ ਰਿਕਵਰ ਕਰਵਾ ਦਿੱਤਾ। ਅਸੀਂ ਬਹੁਤ ਖੁਸ਼ ਹੋਏ ਹਾਂ ਇਹਦੇ 'ਚ। ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਨੂੰ ਇੰਨੀ ਖੁਸ਼ੀ ਹੈ ਕਿ ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਨੂੰ ਕਹਿ ਸਕਦੇ ਹਾਂ ਕਿ ਤੁਹਾਡੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਇਹ ਬੱਚੇ ਨੂੰ ਸਰ ਰਿਕਵਰ ਕਰ ਲਿਆ ਜੀ। ਇਹ 'ਚ ਮਾਣ ਇੱਜ਼ਤ ਵਧਿਆ ਸਾਡੇ ਅੰਮ੍ਰਿਤਸਰ ਦਾ। ਅਤੇ ਇਹ ਸਰ ਬੱਚਾ ਜਿਹੜਾ ਵਾ ਜੰਮੂ ਤੋਂ ਆਏ ਸੀਗੇ, ਇਹ ਉੱਥੇ ਪਰਚਾ ਦਰਜ ਕਰਾਉਂਦੇ ਫਿਰਦੇ ਸੀਗੇ। ਬੱਚੇ ਬੜੇ ਹੀ, ਇਹਦੇ ਫਾਦਰ ਵੀ ਬੜੇ ਜ਼ਿਆਦਾ ਨਰਵਸ ਸੀਗੇ, ਸਾਰੇ ਰੋਂਦੇ ਸੀ ਸਾਡੇ ਕੋਲ ਆਣ ਕੇ। ਅਤੇ ਪਰ ਇਹ ਅੱਜ ਖੁਸ਼ੀ ਵਾਲਾ ਟਾਈਮ ਹੈ ਕਿ ਸ਼੍ਰੀ ਗੁਰੂ ਰਾਮਦਾਸ ਦੀ ਪਵਿੱਤਰ ਧਰਤੀ 'ਤੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਮਿਹਨਤ ਕਰਦੇ ਹੋਏ ਬੱਚੇ ਨੂੰ ਸਰ ਰਿਕਵਰ ਕਰ ਲਿਆ ਜੀ।
ਸਰ, ਟੀਮ ਦੀ ਕਿੰਨੀ ਕੁ ਬਹਾਦਰੀ ਮੰਨਦੇ ਹੋ ਜੀ ਇਸ ਜਿਹੜਾ?
ਟੀਮ ਦੀ ਮੈਂ ਸਰ ਬਹੁਤ ਬਹਾਦਰੀ ਮੰਨਦਾ ਜੀ। ਦੇਖੋ ਜੀ, ਇਹ ਬੱਚਾ ਹੈ, ਬੱਚੇ ਰੱਬ ਦਾ ਰੂਪ, ਮੈਂ ਤੁਹਾਨੂੰ ਦੱਸਿਆ ਬੱਚੇ ਰੱਬ ਦਾ ਰੂਪ ਹੁੰਦੇ ਆ।
ਕਿੰਨੇ ਕੁ ਸਾਲਾਂ ਦਾ ਬੱਚਾ ਹੈ ਸਰ ਇਹ?
ਇਹ ਸਰ 8 ਸਾਲ ਦਾ ਬੱਚਾ ਜੀ, 8 ਸਾਲ ਦਾ, ਲੇਕਿਨ ਚੁਸਤ ਹੈ ਬੱਚਾ, ਚੁਸਤ ਆ।
ਇਹ ਆਪਣੇ ਮਾਪੇ ਦੇ ਨਾਲ ਆਇਆ ਸੀ ਇੱਥੇ ਮੱਥਾ ਟੇਕਣ?
ਨਹੀਂ, ਇਹ ਮਾਂ ਬਾਪ ਦੇ ਨਾਲ ਨਹੀਂ ਆਇਆ ਸੀਗਾ, ਆਪਣੇ ਗੁਆਂਢੀ ਹੈ, ਉਹਨਾਂ ਦੇ ਕੋਲ ਹੀ ਰਹਿੰਦਾ ਸੀ, ਕਰਿਆਨੇ ਦੀ ਦੁਕਾਨ ਆ, ਮਿਸਟਰ ਆਪਣੇ ਹੈਗੇ ਆ ਪਰਮਜੀਤ ਸਿੰਘ ਜੀ, ਉਹਨਾਂ ਦੇ ਨਾਲ ਹੀ ਆਇਆ ਸੀਗਾ ਬੱਚਾ, ਆਪਣੇ ਮਾਂ ਪਿਓ ਦੇ ਨਾਲ ਨਹੀਂ ਆਇਆ ਸੀਗਾ। ਲੇਕਿਨ ਮਾਂ ਪਿਓ ਬਾਅਦ ਵਿੱਚ ਆਏ ਆ ਇੱਥੇ ਇਹ ਪਰਮਜੀਤ ਦੇ ਨਾਲ ਵੀ ਸਾਡਾ ਬੱਚਾ ਗੁੰਮ।
ਇਹ ਫਿਰ ਵੈਸੇ ਹੀ ਗਵਾਚ ਗਿਆ ਸੀ ਜਾਂ ਇਹਨੂੰ ਕੋਈ ਜਾਨੀ ਵੀ ਲੈ ਗਿਆ ਸੀ ਇਹਨੂੰ?
ਦੇਖੋ ਜੀ, 2 ਦਿਨ ਸਾਡਾ ਇਹ ਬੱਚਾ ਬਾਹਰ ਰਿਹਾ ਹੈ, ਠੀਕ ਹੈ, ਅਤੇ 2 ਦਿਨ ਬਾਹਰ ਰਿਹਾ, it means ਵੀ ਕੋਈ ਨਾ ਕੋਈ ਇਹਨੂੰ ਆਪਣੇ ਘਰ ਰੱਖਿਆ ਕਿਸੇ ਨੇ, ਪਰ ਇਹਨੂੰ ਇਹ ਨਹੀਂ ਪਤਾ ਬੱਚਾ ਬਾਹਰੋਂ ਇਹ ਲੈ ਕੇ ਗਏ ਆ, ਪਰ ਅੱਗੇ ਦੱਸ ਨਹੀਂ ਪਾਇਆ ਬੱਚਾ ਇਹ ਕਿਸੇ ਨੂੰ ਮੈਂ ਕਿੱਥੇ ਲੈ ਗਿਆ, ਕਿੱਥੇ ਕੌਣ ਗਿਆ ਵਾ, ਠੀਕ ਹੈ।
ਅੱਛਾ ਜੀ। ਸਰ, ਜਿੰਨਾਂ ਘਰ ਰਿਹਾ ਉਹਨਾਂ ਬਾਰੇ?
ਨਹੀਂ, ਕੋਈ ਉਹਨਾਂ ਬਾਰੇ ਕੋਈ ਪਤਾ ਨਹੀਂ ਲੱਗਿਆ। ਅਤੇ ਫਿਰ ਇਹ ਬੱਚਾ ਉੱਥੋਂ ਭੱਜ ਕੇ ਪਹਿਲਾਂ ਫਿਰ ਆਪਣਾ ਬਾਹਰ ਨਿਕਲ ਕੇ ਅਤੇ ਫਿਰ ਮੋਹਕਮਪੁਰੇ ਥਾਣੇ ਥਰੀ ਵੀਲਰ ਵਗੈਰਾ ਨੇ ਸਾਨੂੰ ਸਾਰਾ ਬੱਚਾ ਨੂੰ ਉਹ ਕਰਤਾ ਵੀ ਤੁਸੀਂ ਬੱਚੇ ਲੱਭਦੇ ਫਿਰਦੇ ਹੋ ਅਤੇ ਇਹ ਬੱਚਾ ਤੁਹਾਨੂੰ ਆਪਾਂ ਇਹ ਤਾਂ ਨਹੀਂ ਫੋਟੋਆਂ ਪਾਈਆਂ ਉਹਨਾਂ ਨੇ, ਫੋਟੋਆਂ ਦੇ ਉੱਪਰ ਅਸੀਂ ਬੱਚਾ ਰਿਕਵਰ ਕਰ ਲਿਆ ਜੀ।
ਸਰ, ਹੁਣ ਬੱਚਾ ਪਰਿਵਾਰ ਨੂੰ ਸੌਂਪ ਦਿੱਤਾ ਜਾਏਗਾ ਜੀ?
ਹਾਂ, ਬੱਚਾ ਇਹ ਪਰਿਵਾਰ ਨੂੰ ਸੌਂਪ ਦਿੱਤਾ ਜਾਏਗਾ। ਬੜੀ ਮਾਣ ਇੱਜ਼ਤ ਵਾਲੀ ਗੱਲ ਹੈ ਅੰਮ੍ਰਿਤਸਰ ਪੁਲਿਸ ਦੀ, ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਸਾਨੂੰ ਬਹੁਤ ਬਰੀਫ ਕਰਦੇ ਆ ਵੀ ਕੋਈ ਵੀ ਪੁਆਇੰਟ ਛੋਟਾ ਵੀ ਹੁੰਦਾ ਅੰਮ੍ਰਿਤਸਰ ਨਗਰੀ ਕੋਈ ਵੀ ਆਉਂਦਾ, ਉਹਦੀ ਪੂਰੀ ਹੈਲਪ ਕਰਨੀ ਆ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਕੇ ਅਤੇ ਇਹ ਬੱਚੇ ਨੂੰ ਆਪਾਂ ਮੇਰੀ ਟੀਮ ਦੇ ਜਿੰਨੀ ਮਦਦ ਕੀਤੀ ਹੈ, ਸ਼ਲਾਘਾਯੋਗ ਕੰਮ ਕੀਤਾ, ਬੜਾ ਐਪਰੀਸ਼ੀਏਟ ਕੀਤਾ ਇਹਨਾਂ ਨੂੰ। ਮਾਨਯੋਗ ਕਮਿਸ਼ਨਰ ਸਾਹਿਬ ਜੀ ਨੂੰ ਵੀ ਮੈਂ ਕਹੂੰਗਾ ਮੇਰੀ ਟੀਮ ਨੂੰ ਸਰਟੀਫਿਕੇਟ ਦਿੱਤਾ ਜਾਵੇ ਇਸ ਕੰਮ ਬਾਰੇ।
ਠੀਕ ਹੈ।